ਹੋਰ ਬੀਬੀ ਠੀਕ ਹੈ
ਕਿਵੇਂ ਆ ਆ ਗਏ?
ਵਧੀਆ ਵਧੀਆ ਠੀਕ ਹੈ ਆ ਗਏ ਹੋਰ ਪਰਿਵਾਰ ਠੀਕ ਹੈ ਸ਼ੁਕਰ ਹੈ ਸ਼ੁਕਰ ਹੈ ਦੋ ਹੀ ਬੰਦੇ ਹਨ ਔਰ ਬੀਬੀ ਠੀਕ ਹੈ ਉਹ ਵੀ ਆ ਗਿਆ ਇਹ ਆਈ ਜਾਂਦਾ ਹੈ ਹਾਂ ਹੋਰ ਤੂੰ ਤਗੜਾ ਰਹੇ ਭੈਣ ਵੀ ਠੀਕ ਹੈ ਅੰਕਲ ਵੀ ਠੀਕ ਹੈ ਅੱਜ ਕਿਤੇ ਬੜਾ ਇਹ ਤਿਆਰ ਹੋ ਕਿਤੇ ਚੱਲਿਆ ਕਿੱਥੇ ਚੱਲ ਪਿਆ ਈ?
ਵਧੀਆ ਕੱਲਾ ਹੀ ਆਇਆ ਬਾਕੀ ਦੂਜਾ ਕਿੱਥੇ ਆ ਅੱਛਾ ਹਾਂ ਵਧੀਆ ਵਧੀਆ ਹਾਂ, ਵਧੀਆ। ਮ- ਜਲਦੀ ਨਹੀਂ ਆ ਗਿਆ ਇਸ ਵਾਰ
ਇਹ ਸਾਲ ਠੀਕ ਹੀ ਆਇਆ ਜਲਦੀ ਕਿੱਥੋਂ ਆ ਗਏ ਹਾਂ ਸਾਲ ਹੋ ਗਏ ਮੈਂ ਕਿਹਾ ਜਾ ਮਲਤਾਰ ਨੂੰ ਮਿਲ ਕੇ ਲੈ ਆਵਾਂ ਹੋਰ ਤੂੰ ਤਗੜਾ ਰਿਹਾ ਚੱਲ ਰੱਬ ਦਾ ਸ਼ੁਕਰ ਹੈ।
ਸਹੀ ਹੈ। ਸਾਲ ਹੋ ਗਿਆ ਠੀਕ ਹੈ ਵਧੀਆ ਆ ਜਾ ਬਹਿ ਜਾ ਹਾਂ ਠੀਕ ਹੈ ਜੀ ਕਿਵੇਂ ਆ
ਕੀ ਹਾਲ ਹੈ ਮੁਖਤਾਰ ਉਹ ਯਾਰ ਤੇਰੀ ਗੱਲ ਮੈਨੂੰ ਇਹ ਚੰਗੀ ਨਹੀਂ ਲੱਗਦੀ
ਕਿਹੜੀ ਕਿਵੇਂ ਹਾਂ
ਉਹ ਠੀਕ ਹੈ ਉਹ ਯਾਰ ਕਰਦਾ ਰਹਿੰਦਾ ਫੋਨ ਲਾਂਦਾ ਸਤਿ ਸ਼੍ਰੀ ਅਕਾਲ ਬੀਬੀ ਹੋਰ ਠੀਕ ਹੋ
ਠੀਕ ਹੈ ਠੀਕ ਹੈ
ਆ ਗਏ ਕਦੋਂ ਆਏ ਅੱਛਾ ਹਾਂ ਵਧੀਆ
ਸ਼ੁਕਰ ਸ਼ੁਕਰ ਆ ਗਏ ਕੱਲ ਹੀ ਆਏ ਹਾਂ। ਉਹ ਭੈਣ ਵੀ ਠੀਕ ਹੈ ਬਾਬਾ ਕਿੱਥੇ ਹੈ?
ਬਾਬਾ ਵੀ ਅਸੀਂ
ਸੁੱਤਾ ਵੀ ਹੈ ਸ਼ੁਕਰ ਹੈ। ਹੋਰ ਸਿਹਤਾਂ ਠੀਕ ਰਹੀਆਂ ਸ਼ੁਕਰ ਮਾਲਕ ਦਾ ਉਧਰ ਫੋਨ ਲਾਂਦਾ ਹੀ ਨਹੀਂ ਤੂੰ ਤੇਰੀ ਲਾਭ ਲਾਓ ਅੱਗੇ ਨਾ ਚਲੇ ਜੋ ਕਿਤੇ ਉੱਠੇ ਹਾਂ
ਹਾਂ ਮੈਂ ਆਉਂਗਾ ਕਸ਼ਮੀਰ ਨਹੀਂ ਨਹੀਂ ਆਉਂਗਾ ਆਏ ਇਸ ਵਾਰ ਰਾਜਸਥਾਨ ਚੱਲ ਗਏ ਸੀ ਹੁਣ ਕਸ਼ਮੀਰ ਆਵਾਂਗੇ
ਆਹੋ ਅੱਛਾ ਚਲੋ ਸ਼ੁਕਰ ਹੈ ਰੱਬ ਦਾ ਸ਼ੁਕਰ ਹੈ ਤੁਹਾਡਾ ਵਿਚਾਰ ਹੈ ਬਿਲਕੁਲ ਇਸ ਵਕਤ ਸੈਲ ਹੈ ਉਦੋਂ ਜੇ ਸਾਡੇ ਨਾਲ ਚੱਲਣੀ ਪੂਰੇ 20 ਦਿਨ ਲਵਾਵਾਂਗੇ
ਘੁਮਾਓਗੇ ਕਸ਼ਮੀਰ ਕਸ਼ਮੀਰ ਘੁਮਾਓਗੇ ਹਾਂ ਹੁਣ ਕਿੰਨੇ ਦਿਨ ਲਾ ਕੇ ਜਾਓਗੇ
ਹੁਣ ਲਾਵਾਂਗੇ ਚੇਤ ਤੱਕ
ਠੀਕ ਆ, ਉਦੋਂ ਇਕੱਠੇ ਹੀ ਚੱਲਾਂਗੇ ਫਿਰ ਆਪਾਂ ਤੇ
ਮੁੱਕ ਮੁੱਕ
ਮਾਰਚ ਅਪ੍ਰੈਲ
ਬਸ ਫਿਰ
ਉਦੋਂ ਜਾਂਦਾ ਹੀ ਨਹੀਂ ਕੁਛ ਆ ਜਾਂਦਾ ਹੈ।
ਚੱਲਾਂਗੇ ਚੱਲਾਂਗੇ
ਨਹੀਂ। ਫੋਨ ਕਿਉਂ ਨੀ ਲਾਇਆ ਫੋਨ ਆਈ ਮੈਂ ਤਾਂ ਗੁੱਸੇ ਉਹ ਇੱਥੇ ਤੇ ਦਿਲ ਮੈਂ ਫਿਰਦਾ ਮੈਂ ਜਦੋਂ ਕਸ਼ਮੀਰ ਸੀ ਫੋਨ ਲਾਣਾ ਸੀ ਅਖਰੋਟ ਲੈ ਆਇਓ ਤੁਸੀਂ ਕਿਵੇਂ ਕਰਦੇ ਨੇ ਐਤਕੀ ਕੁੱਕੜ ਰੱਖ ਲਈਏ ਸ਼ੁਕਰ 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 ਬਸ ਇਹ ਆਬਾਦੀ ਬਣ ਗਈ ਜੀ
ਹੈਂ ਹੁਣ ਲਾਇਆ ਤਾਂ ਸੀ ਤੈਨੂੰ ਫੋਨ ਰੱਖ ਲੈ ਰੱਖ ਲੈ ਕੀ?
ਚਲੋ ਹੱਸ ਖੇਡ ਕੇ ਹੱਸ ਹਾਂ
ਇਹ ਪਕੜਵਾਦੀ ਹੋ ਗਈ।
ਠੀਕ ਆ ਹੋਰ
ਉਹ ਬੀਬੀ ਬੀਬੀ ਹੁੰਦੀ ਤੇ ਦੇਖਿਆ ਹੈ ਤੇਰੇ ਸ਼ਦਕੇ ਬਸ ਇਹ ਪ- ਬਸ ਇੱਥੇ ਹੀ ਇੱਥੇ ਘਰੇ ਘਰੇ ਕਰ ਦਿਆ ਕਰ ਉੱਥੇ ਫੋਨ ਲਾਇਆ ਕਰ ਨਾ ਤਾਂ ਹੀ ਮ- ਸਵਾਦ ਹੈ ਇਹੋ ਜਿਹਾ ਮੋਬਾਈਲ ਐਤਕੀ ਮੈਨੂੰ ਵੀ ਦੇਈ ਦੇ ਤਾਂ ਜੇ ਮੈਂ ਉੱਥੇ ਵੀਡੀਓ ਕਾਲ ਕਰਿਆ ਕਰਾਂ ਉਹ ਕਿੱਥੇ ਹੈ ਮੇਰਾ ਮੋਬਾਈਲ ਪਰ ਵੀ ਕਿਹਾ ਸੀ ਹੈਂ?
ਹਾਂ ਦੇ ਦਾਂਗੇ ਦੇ ਦਾਂਗੇ ਤੇਰਾ ਫੈਕਟਰੀ 'ਚ ਬਣੀ ਜਾਂਦਾ ਹਾਂ
ਹੈ ਤੇਰੇ ਸਦਕੇ ਤੇਰਾ
ਹੋਰ ਠੀਕ ਆ ਪਰਿਵਾਰ?
ਹੋਰ ਪਿੱਛੇ ਸਰੇਜੀਆਂ ਦਾ ਘਰ ਉਹ ਵੀ ਠੀਕ ਹੈ ਸਾਰਾ ਘਰ ਖੈਰ ਸੁੱਖ ਹੈ ਸ਼ੁਕਰ ਹੈ ਮਾਲਕ
ਬਾਹਰ ਵਧੀਆ ਹਾਂ ਵਧੀਆ।
ਹੋਰ ਤੁਹਾਡਾ ਪਰਿਵਾਰ ਠੀਕ ਹੈ?
ਠੀਕ ਹੈ ਬੀਬੀ ਠੀਕ।
ਵਧੀਆ।